ਤੇ ਸਾਡੇ ਪੰਜਾਬੀ ਦੇ ਵੀ ਬੜੇ ਆਸ਼ਾਵਾਦੀ ਕਵੀ ਸੀ ਨੰਦ ਲਾਲ ਨੂਰਪੁਰੀ ਜੀ, ਤੇ ਐਂਡ ਦੀ ਬਾਕੀ ਉਹਨਾਂ ਨੇ ਵੀ ਆਪਣੀ ਜੀਵਨ ਲੀਲਾ ਖੂਹ ਛਾਲ ਮਾਰ ਕੇ ਸਮਾਪਤ ਕਰ ਲਈ ਹੈ। ਸਿੱਖ ਇਤਿਹਾਸ ਤੇ ਜਿਹੜਾ ਵਾ ਉਹ ਭਰਿਆ ਹੀ ਪਿਆ ਇਹਨਾਂ ਗੱਲਾਂ ਦੇ ਨਾਲ, ਕੁਰਬਾਨੀਆਂ ਦੇ ਨਾਲ, ਜਿੱਥੇ ਇੱਕ ਤੋਂ ਵੱਧ ਇੱਕ ਜ਼ੁਲਮ ਇਹਨਾਂ ਨੇ ਸਹੇ, ਪਰ ਆਪਣੀ ਆਸ਼ਾਵਾਦ ਦੀ ਜੇਹੜੀ ਚੀਜ਼ ਆ ਉਹਨੂੰ ਨਹੀਂ ਛੱਡਿਆ। ਦੋਸਤੋ, ਸਾਨੂੰ ਜ਼ਿੰਦਗੀ 'ਚ ਕਿਸੇ ਦਾ ਪ੍ਰੇਮ ਮਿਲ ਜਾਵੇ ਨਾ, ਤੇ ਇਹ ਤੁਸੀਂ ਸਮਝ ਲਓ ਵੀ ਕੁਦਰਤ ਨੇ ਤੁਹਾਡੇ ਉੱਤੇ ਬਹੁਤ ਵੱਡਾ ਕਰਮ ਕਰ ਦਿੱਤਾ। ਉਹ ਕਹਿੰਦੇ ਆ ਕਿ ਪ੍ਰੇਮ ਦੇ ਵਿੱਚ ਅਕਲ ਕੋਈ ਕੰਮ ਨਹੀਂ ਕਰਦੀ, ਜਾਂ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਤਰ ਤਲੀ ਗਲੀ ਮੋਰੀ ਆਓ। ਤੇ ਇਹਨਾਂ ਸ਼ੇਰਾਂ ਦੇ ਵਿੱਚ ਜਦੋਂ ਇਹ ਦਰਦ ਲਹਿੰਦਾ ਵਾ, ਕਿਤੇ ਨਾ ਕਿਤੇ ਤੇ ਸ਼ਾਇਰਾਂ ਨੂੰ ਸੱਟ ਵੱਜਦੀ ਆ ਤੇ ਉਹ ਇਹ ਚੀਜ਼ਾਂ ਲਿਖਣ ਲਈ ਮਜਬੂਰ ਹੁੰਦੇ ਆ। ਪਰੇਸ਼ਾਨ ਹੋ ਤੁਮ ਭੀ, ਪਰੇਸ਼ਾਨ ਹੈਂ ਹਮ ਭੀ, ਚਲੋ ਮੈਕਦੇ ਮੇਂ ਯਹੀ ਬਾਤ ਹੋਗੀ। ਬਸ਼ੀਰ ਬਦਰ ਹੋਣਾਂ ਦਾ ਬੜਾ ਪਿਆਰਾ ਸ਼ੇਰ ਆ ਇਹ। ਔਰ ਨਾ ਮਹਾਰਾਣੀ ਦੀਆਂ ਜਿੰਦਾਂ ਦੀਆਂ ਪੀੜਾਂ ਦਾ ਕੋਈ ਅੰਤ ਸੀ, ਔਰ ਨਾ ਬਹਾਦਰ ਸ਼ਾਹ ਦੇ ਸ਼ਬਦਾਂ ਦੇ ਵਿੱਚ ਜਿਹੜੀ ਉਹਨਾਂ ਨੇ ਪੀੜ ਦੱਸੀ ਆ, ਨਾ ਕੋਈ ਉਹਨਾਂ ਦਾ ਅੰਤ ਸੀ। ਅਸੀਂ ਆਹੀ ਕਹਿੰਦੇ ਮੈਂ, ਮੈਂ, ਪਰ ਮੈਂ ਵਾਲਾ ਕੋਈ ਸੌਦਾ ਹੀ ਨਹੀਂ। ਅਸੀਂ ਕਹਿੰਦੇ ਅਸੀਂ ਜ਼ਿਆਦਾ ਪੜ੍ਹੇ ਲਿਖੇ ਆਂ, ਪਰ ਮੈਂ ਕਹਿੰਦਾ ਕੀਟ ਪਤੰਗੇ ਆ ਜਿਹੜੇ, ਉਹ ਤੁਹਾਡੇ ਨਾਲੋਂ ਜ਼ਿਆਦਾ ਪੜ੍ਹੇ ਆ। ਗੁਰਬਾਣੀ ਕਹਿੰਦੀ ਆ ਕਿ ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੇ ਆਏ ਮਨੁੱਖ, ਮੰਗਣਾ ਝੱਖ ਮਾਰਨਾ ਦੁੱਖ ਛੱਡ ਮੰਗੇ ਸੁੱਖ। ਤੇ ਸਾਨੂੰ ਕੁਦਰਤ ਤੋਂ ਤੰਦਰੁਸਤੀ ਮੰਗਣੀ ਚਾਹੀਦੀ ਆ। ਸਾਡਾ ਸੁੱਖ ਜਿਹੜੀ ਆ ਉਹ ਸਾਡੀ ਮਾਨਸਿਕ ਅਵਸਥਾ ਚੋਂ ਪੈਦਾ ਹੁੰਦਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਤੇ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਤੇ ਦੋਸਤੋ, ਕਾਫੀ ਦਿਨ ਹੋ ਗਏ ਆ, ਕੋਈ ਸਾਂਝ ਨਹੀਂ ਪਾਈ। ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਸਵੇਰ ਦੀ ਸਾਂਝ ਪਾਉਂਦੇ ਆਂ। ਛੋਟਾ ਜਿਹਾ ਵਲੌਗ ਲੈ ਕੇ ਮੈਂ ਹਾਜ਼ਰ ਹਾਂ, ਕਿਉਂਕਿ ਗੱਲਾਂ ਬਾਤਾਂ ਜਿਹੜੀਆਂ ਵਾ ਅਸੀਂ ਕਰਦੇ ਆਂ ਇੱਕ ਦੂਜੇ ਦੇ ਨਾਲ, ਜਿਹੜੀ ਗੱਲਬਾਤ ਹੁੰਦੀ ਆ ਤੇ ਸਾਨੂੰ ਬਹੁਤ ਕੁਝ ਗੱਲਾਂ ਚੋਂ ਪਤਾ ਲੱਗਦਾ ਜਦੋਂ ਅਸੀਂ ਕਿਸੇ ਨੂੰ ਸੁਣਦੇ ਆਂ ਤੇ ਉਹਦੇ ਨਾਲ ਕਰਦੇ ਆਂ। ਕਈ ਵਾਰੀ ਕੀ ਹੁੰਦਾ ਕਿ ਅਸੀਂ ਕਿਸੇ ਨਾਲ ਬੋਲਦੇ ਹੀ ਨਹੀਂ। ਤੇ ਕਿਸੇ ਰਾਈਟਰ ਦੇ ਬੜੇ ਪਿਆਰੇ ਸ਼ਬਦ ਆ, ਤੇ ਜਦੋਂ ਅਸੀਂ ਸੋਚਦੇ ਕਿ ਮੈਂ ਆਹ ਨਹੀਂ ਬੋਲਣਾ ਤੇ ਮੈਂ ਆਹ ਨਹੀਂ ਬੋਲਣਾ ਤੇ ਬੜਾ ਸੰਜਮ ਦੇ ਨਾਲ ਬੋਲਣਾ ਤੇ ਮੈਂ ਆਪਦੇ ਤਰੀਕੇ ਜਿਹੜੇ ਆ ਉਹ ਬੜੇ ਇਸ ਤਰੀਕੇ ਨਾਲ ਇੱਥੇ ਆਹ ਗੱਲ ਕਰਨੀ ਆ, ਤੇ ਆਂਹਦੇ ਸਾਨੂੰ ਬੰਜਰ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਤੇ ਜਦੋਂ ਅਸੀਂ ਆਪਣੇ ਆਪ ਨੂੰ ਹੱਦਾਂ 'ਚ ਬੰਨ੍ਹ ਲੈਂਦੇ ਆਂ, ਸਰਹੱਦਾਂ 'ਚ ਬੰਨ੍ਹ ਲੈਂਦੇ ਆਂ, ਤੇ ਫੇਰ ਸਾਡੀ ਜਿਹੜੀ ਆ ਉਹ ਲਾਈਫ ਜਿਹੜੀ ਉਹ ਇੱਕ ਮਤਲਬ ਉਹਦੇ ਅਰਥ ਜਿਹੇ ਗਵਾਚਦੇ ਆ। ਕਿਉਂਕਿ ਜੇ ਕਿਸ਼ਤੀ ਨੂੰ ਅਸੀਂ ਪਾਣੀ 'ਚ ਛੱਡ ਕੇ ਤੇ ਇੱਕ ਰੱਸਾ ਕਿਸ਼ਤੀ ਨੂੰ ਪਾ ਕੇ ਤੇ ਦੂਜਾ ਕਿਨਾਰੇ ਤੇ ਕਿੱਲੇ ਨਾਲ ਬੰਨ੍ਹ ਦਿਆਂਗੇ, ਤੇ ਕਿਸ਼ਤੀ ਪਾਣੀ 'ਚ ਤੇ ਤੈਰਦੀ ਰਹੂਗੀ, ਪਰ ਉਹ ਜਾਊਗੀ ਕਿਤੇ ਨਹੀਂ।
ਤੇ ਸਾਡੀ ਲਾਈਫ ਵੀ ਜੇਹੜੀ ਹੁੰਦੀ ਆ, ਇਹ ਕੁਝ ਇਸੇ ਤਰ੍ਹਾਂ ਤਰੀਕੇ ਦੀ ਹੁੰਦੀ ਆ ਕਿ ਜਦੋਂ ਅਸੀਂ ਵਿਚਰਦੇ ਨਹੀਂ, ਖੁੱਲ੍ਹ ਕੇ ਚੱਲਦੇ ਨਹੀਂ, ਤੇ ਫਿਰ ਸਾਡਾ ਕੋਈ ਕਿਤੇ ਅਸੀਂ ਪਹੁੰਚਦੇ ਨਹੀਂ। ਇਸ ਕਰਕੇ ਅਸੀਂ ਜੋ ਵੀ ਹੈਗੇ ਆਂ, ਸਾਨੂੰ ਬਿਲਕੁਲ ਉਹੋ ਜਿਹੇ ਸਹਿਜ ਸੁਭਾਅ ਰਹਿਣਾ ਚਾਹੀਦਾ ਔਰ ਜ਼ਿੰਦਗੀ 'ਚ ਜੇ ਕਿਤੇ ਹੱਸਣ ਦਾ ਮੌਕਾ ਮਿਲੇ ਤੇ ਜ਼ਰੂਰ ਹੱਸ ਲੈਣਾ ਚਾਹੀਦਾ, ਨਹੀਂ ਤੇ ਜਿਹੜੀਆਂ ਟੈਨਸ਼ਨਾਂ ਉਹ ਸਾਨੂੰ ਰਾਤ ਦਿਨ ਰਵਾਈ ਤੇ ਜਾਂਦੀਆਂ ਹੀ ਆ। ਤੇ ਇਹ ਮੈਂ ਜਿਹੜੀਆਂ ਅੱਜ ਤੁਹਾਡੇ ਨਾਲ ਸਵੇਰ ਦੀਆਂ ਗੱਲਾਂ ਕਰਨ ਲੱਗਾ, ਤੇ ਮੈਂ ਕਿਹਾ ਚਲੋ ਆਓ ਅੱਜ ਆਪਾਂ ਛੋਟੇ ਛੋਟੇ ਪੁਆਇੰਟ ਆ ਜਿਨ੍ਹਾਂ ਤੇ ਆਪਾਂ ਜਿਹੜੀਆਂ ਗੱਲਾਂ ਕਰਦੇ ਆਂ। ਤੇ ਬੱਦਲ ਵੀ ਬਹੁਤ ਹੋਏ ਆ ਤੇ ਹੋ ਸਕਦਾ ਬਾਰਿਸ਼ ਵੀ ਆ ਜੇ। ਕਈਆਂ ਦਿਨਾਂ ਦਾ ਇਸ ਤਰ੍ਹਾਂ ਘੁੱਟਿਆ ਘੁੱਟਿਆ ਜਿਹਾ ਮੂਡ ਆ ਮਤਲਬ ਕੁਦਰਤ ਦਾ, ਤੇ ਇਹਨੇ ਇੱਕ ਵਾਰੀ ਤੇ ਆਪਦਾ ਗੁਬਗੁਲਾਟ ਕੱਢਣਾ ਹੀ ਆ। ਚਲੋ ਨਿਕਲ ਆਵੇ। ਤੇ ਆ ਜਾਓ, ਮੈਂ ਕਰਾਉਂਦੇ ਕਰਦੇ ਨਵੀਆਂ ਹੋਰ ਤੁਹਾਡੇ ਨਾਲ ਗੱਲਾਂ। ਅਰਨੈਸਟ ਹਿਮਿੰਗਵੇ, ਜਿਨ੍ਹਾਂ ਦਾ ਨਾਵਲ ਸੀ ਬੁੱਢਾ ਤੇ ਸਮੁੰਦਰ, ਤੇ ਜਿਹਦੇ ਤੇ ਉਹਨਾਂ ਨੂੰ ਸ਼ਾਇਦ ਨੋਬਲ ਵੀ ਦਿੱਤਾ ਗਿਆ, ਤੇ ਇਹ ਦੁਨੀਆ ਦੀ ਬਹੁਤ ਸਭ ਤੋਂ ਵਧੇਕ ਪੜ੍ਹੀ ਜਾਣ ਵਾਲੀ ਕਿਤਾਬ ਸੀ। ਤੇ ਹਮੇਸ਼ਾ ਹੀ ਆਸ਼ਾਵਾਦੀ ਗੱਲਾਂ ਕਰਦੇ ਸੀ, ਜੰਗੀ ਪੱਤਰਕਾਰ ਸੀ ਤੇ ਵਰਲਡ ਯੁੱਧ ਦੇ ਦੂਸਰੇ ਦੇ ਵਿੱਚ ਵੀ ਉਹਨਾਂ ਨੇ ਆਪਣੀ ਭੂਮਿਕਾ ਅਰਨੈਸਟ ਹਿਮਿੰਗਵੇ ਹੋਣਾਂ ਨਿਭਾਈ ਇੱਕ ਸੈਨਿਕ ਦੇ ਤੌਰ ਤੇ। ਔਰ ਬਹੁਤ ਸਾਰੇ ਉਹਨਾਂ ਨੇ ਮਨੁੱਖਤਾ ਦਾ ਘਾਣ ਹੁੰਦਾ ਵੇਖਿਆ, ਬੰਬਾਂ ਦੀ ਤਬਾਹੀ ਵੇਖੀ, ਕਿਉਂਕਿ ਜੰਗਾਂ ਦੇ ਵਿੱਚ ਕੋਈ ਸਾਰਥਕ ਤੇ ਚੀਜ਼ ਨਜ਼ਰ ਨਹੀਂ ਆਉਂਦੀ, ਜੰਗਾਂ ਤੇ ਤਬਾਹੀ ਕਰਦੀਆਂ ਹਰ ਚੀਜ਼ ਨੂੰ। ਔਰ ਉਹਨਾਂ ਦੇ ਬੜੇ ਪਿਆਰੇ ਸ਼ਬਦ ਆ ਕਿ ਮੈਂ ਜ਼ਿੰਦਗੀ 'ਚ ਸਾਰੀ ਉਮਰ ਹੀ ਤਾ ਉਮਰ ਹੀ ਉਮੀਦ ਦੇ ਲੜ ਲੱਗ ਕੇ ਰਹਿਣਾ ਚਾਹੁੰਦਾ ਸੀ, ਆਸ਼ਾਵਾਦੀ ਰਹਿਣਾ ਚਾਹੁੰਦਾ ਸੀ। ਜਿਸ ਤਰ੍ਹਾਂ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਆ, ਉਹ ਆਸ਼ਾਵਾਦੀ ਆ, ਹਰ ਹਾਲਤ 'ਚ ਆਸ਼ਾਵਾਦੀ ਆ। ਤਾਂ ਹੀ ਤੇ ਜਿਹੜੀਆਂ ਸਾਡੀਆਂ ਸਿੱਖ ਬੀਬੀਆਂ ਸੀ, ਜਿਹੜੀਆਂ ਲਾਹੌਰ ਦੀਆਂ ਕੈਦਾਂ ਦੇ ਵਿੱਚ ਜਿਹੜੀਆਂ ਸੀ ਮੁਗਲਾਂ ਦੀ ਸਵਾ ਸਵਾ ਮਣ ਦੇ ਪੀਸਣੇ ਪੀਸ ਕੇ ਵੀ ਉਹ ਜਦੋਂ ਅਰਦਾਸ ਕਰਦੀਆਂ ਸੀ ਤੇ ਉਹ ਕੁਦਰਤ ਦਾ ਸ਼ੁਕਰ ਕਰਦੀਆਂ ਸੀ ਕਿ ਚਾਰ ਪਹਿਰ ਅੱਠ ਪਹਿਰ ਜਿਹੜਾ ਜਾਂ ਦਿਨ ਗੁਜ਼ਰਿਆ ਜਾਂ ਚਾਰ ਪਹਿਰ ਅੱਧੀ ਰਾਤ ਗੁਜ਼ਰੀ ਜਾਂ ਦਿਨ ਗੁਜ਼ਰਿਆ, ਵਾਹਿਗੁਰੂ ਤੇਰੇ ਸ਼ੁਕਰ 'ਚ ਗੁਜ਼ਰਿਆ ਤੇ ਸਾਨੂੰ ਬੜੇ ਆਰਾਮ ਨਾਲ ਬੀਤਿਆ। ਇਹੋ ਚੀਜ਼ ਜਿਹੜੀ ਸੀ ਉਹ ਜਿਹੜੇ ਉਹਨਾਂ ਤੇ ਜ਼ੁਲਮ ਕਰਦੇ ਸੀ ਉਹਨਾਂ ਨੂੰ ਛੁਡਾਉਂਦੀ ਸੀ। ਤੇ ਅਰਨੈਸਟ ਹਿਮਿੰਗਵੇ ਜਿਹੜੇ ਸੀ, ਇਹਨਾਂ ਨੇ ਇਹ ਬੜੇ ਪਿਆਰੇ ਸ਼ਬਦ ਲਿਖੇ ਆ। ਕਈ ਵਾਰੀ ਸਾਡੀ ਉਮੀਦ ਟੁੱਟ ਵੀ ਜਾਂਦੀ ਆ, ਪਰ ਸਾਨੂੰ ਉਮੀਦ ਦਾ ਜਿਹੜਾ ਲੜ ਆ, ਦਾਮਨ ਆ, ਉਹ ਨਹੀਂ ਛੱਡਣਾ ਚਾਹੀਦਾ। ਪਰ ਐਂਡ ਦੀ ਬਾਕੀ ਇਹ ਇਨਸਾਨ ਕਿੰਨਾ ਹਾਰ ਗਿਆ ਹੋਊਗਾ ਹਿਮਿੰਗਵੇ ਕਿ ਜਿਨ੍ਹਾਂ ਨੇ ਖੁਦਕੁਸ਼ੀ ਕਰ ਲਈ। ਤੇ ਸਾਡੇ ਪੰਜਾਬੀ ਦੇ ਵੀ ਬੜੇ ਆਸ਼ਾਵਾਦੀ ਕਵੀ ਸੀ ਨੰਦ ਲਾਲ ਨੂਰਪੁਰੀ ਜੀ, ਤੇ ਐਂਡ ਦੀ ਬਾਕੀ ਉਹਨਾਂ ਨੇ ਵੀ ਆਪਣੀ ਜੀਵਨ ਲੀਲਾ ਖੂਹ ਛਾਲ ਮਾਰ ਕੇ ਸਮਾਪਤ ਕਰ ਲਈ ਸੀ। ਅਸੀਂ ਜਦੋਂ ਗੱਲਾਂ ਤੇ ਕਰਨ ਨੂੰ ਬੜੀਆਂ ਕਰਦੇ ਹਾਂ, ਪਰ ਜ਼ਿੰਦਗੀ ਦੀਆਂ ਜਿਹੜੀਆਂ ਸਥਿਤੀਆਂ ਹੁੰਦੀਆਂ, ਉਹ ਕਈ ਵਾਰੀ ਸਾਨੂੰ ਅੰਨ੍ਹੇ ਖੂਹਾਂ ਵੱਲ ਧਕੇਲ ਦਿੰਦੀਆਂ।
ਤੇ ਜੇਹੜੇ ਆਸ਼ਾਵਾਦੀ ਆ, ਉਹ ਆਸ਼ਾਵਾਦੀ ਰਹਿੰਦੇ ਆ। ਹੁਣ ਜੇ ਗੁਰੂ ਸਾਹਿਬ ਦੀ ਗੱਲ ਕਰੀਏ, ਗੁਰੂ ਅਰਜਨ ਸਾਹਿਬ ਦੀ, ਤੇ ਜਿੰਨੇ ਤਸੀਹੇ ਸ਼ਾਸ਼ਾ ਕਾਨੂੰਨ ਦੇ ਤਹਿਤ ਉਹਨਾਂ ਤੇ ਦਿੱਤੇ ਗਏ, ਜਿੰਨਾ ਉਹਨਾਂ ਨੂੰ ਤੰਗ ਕੀਤਾ ਗਿਆ, ਸਤਾਇਆ ਗਿਆ, ਤੇ ਤੱਤੀ ਤਵੀ ਤੇ ਬਿਠਾ ਕੇ ਉਹਨਾਂ ਦੇ ਸਿਰ ਦੇ ਵਿੱਚ ਰੇਤ ਪਾਈ ਗਈ, ਤੇ ਉਹਨਾਂ ਨੇ ਆਸ਼ਾਵਾਦ ਦਾ ਸਿਧਾਂਤ ਨਹੀਂ ਛੱਡਿਆ, ਕੁਦਰਤ ਦੀ ਚੜ੍ਹਦੀ ਕਲਾ ਦਾ, ਔਰ ਕਿਸੇ ਦੇ ਸਾਹਮਣੇ ਹਾਰ ਨਹੀਂ ਮੰਗੀ। ਤੇ ਜੇ ਗੁਰੂ ਸਾਹਿਬਾਂ ਤੋਂ ਇਲਾਵਾ ਆਪਾਂ ਭਾਈ ਸਤੀ ਦਾਸ, ਮਤੀ ਦਾਸ ਦੀ, ਭਾਈ ਦਿਆਲਾ ਜੀ ਦੀ ਗੱਲ ਕਰੀਏ, ਜਾਂ ਇਹਨਾਂ ਨੇ ਵੀ ਕਿਸ ਤਰ੍ਹਾਂ ਇਹਨਾਂ ਦੇ ਨਾਲ ਜੇਹੜੇ ਜ਼ੁਲਮ ਕੀਤੇ ਗਏ। ਸਿੱਖ ਇਤਿਹਾਸ ਤੇ ਜਿਹੜਾ ਵਾ ਉਹ ਭਰਿਆ ਹੀ ਪਿਆ ਇਹਨਾਂ ਗੱਲਾਂ ਦੇ ਨਾਲ, ਕੁਰਬਾਨੀਆਂ ਦੇ ਨਾਲ, ਜਿੱਥੇ ਇੱਕ ਤੋਂ ਵੱਧ ਇੱਕ ਜ਼ੁਲਮ ਇਹਨਾਂ ਨੇ ਸਹੇ, ਪਰ ਆਪਣੀ ਆਸ਼ਾਵਾਦ ਦੀ ਜਿਹੜੀ ਚੀਜ਼ ਆ ਉਹਨੂੰ ਨਹੀਂ ਛੱਡਿਆ ਵੀ ਚੰਗੇ ਦਿਨ ਆਉਣਗੇ, ਜੋ ਹੋ ਰਿਹਾ ਸਾਰਾ ਕੁਝ ਠੀਕ ਹੀ ਆ। ਔਰ ਆਪਣੀ ਇਸੇ ਹੀ ਖੁਸ਼ੀ ਦੇ ਨਾਲ ਹਰ ਦਰਦ ਨੂੰ ਪੀ ਲਿਆ ਘੁੱਟੋ ਘੁੱਟ ਕਰਕੇ। ਤੇ ਅਸੀਂ ਜਿਹੜੇ ਆਮ ਇਨਸਾਨ ਆ, ਅਸੀਂ ਬਹੁਤ ਜਲਦੀ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਘਬਰਾ ਜਾਂਦੇ ਹਾਂ। ਤੇ ਵਕਤ ਦੀ ਇੱਕ ਜਿਹੜੀ ਤੋਰ ਹੁੰਦੀ ਆ, ਇਹ ਕਦੀ ਜਿਹੜੀ ਆ ਰੁਕਦੀ ਨਹੀਂ। ਜੇ ਚੰਗੇ ਦਿਨ ਆਉਂਦੇ ਆ, ਉਹ ਵੀ ਨਿਕਲ ਜਾਂਦੇ ਆ, ਜੇ ਬੁਰੇ ਦਿਨ ਆਉਂਦੇ ਆ, ਉਹ ਵੀ ਨਿਕਲ ਜਾਂਦੇ ਆ। ਤੇ ਮੇਰੇ ਸਾਹਮਣੇ ਹਮਿੰਗਵੇ ਦੇ ਸ਼ਬਦ ਆਏ ਸੀ, ਤੇ ਉਹ ਗੱਲ ਮੈਂ ਇਹ ਕਰਨੀ ਸੀ ਕਿ ਵੇਖੋ ਕਿੰਨੇ ਉਹਨੇ ਸ਼ਬਦ ਪਿਆਰੇ ਲਿਖੇ ਆ ਕਿ ਸਾਨੂੰ ਹਮੇਸ਼ਾ ਆਸ਼ਾਵਾਦੀ ਰਹਿਣਾ ਚਾਹੀਦਾ। ਪਰ ਇੱਕ ਦਿਨ ਹਮਿੰਗਵੇ ਦੀ ਆਪਣੀ ਆਸ਼ਾ ਸੀ, ਜਿਹੜੀ ਜੰਗ ਸੀ, ਉਹਦੇ ਜ਼ੁਲਮਾਂ ਨੇ, ਉਹਦੀਆਂ ਪਰਿਸਥਿਤੀਆਂ ਨੇ, ਉਹਦੇ ਜੋ ਉਹਨੇ ਵੇਖਿਆ, ਉਹਨੂੰ ਅੰਦਰੋਂ ਤੋੜ ਕੇ ਰੱਖ ਦਿੱਤਾ। ਇਸ ਕਰਕੇ ਜੰਗ ਅਸੀਂ ਕਹਿੰਦੇ ਹਾਂ ਕਿ ਹਮੇਸ਼ਾ ਹੀ ਬੁਰੀ ਚੀਜ਼ ਆ। ਦੋਸਤੋ, ਸਾਨੂੰ ਜ਼ਿੰਦਗੀ 'ਚ ਕਿਸੇ ਦਾ ਪ੍ਰੇਮ ਮਿਲ ਜਾਵੇ ਨਾ, ਤੇ ਇਹ ਤੁਸੀਂ ਸਮਝ ਲਓ ਵੀ ਕੁਦਰਤ ਨੇ ਤੁਹਾਡੇ ਉੱਤੇ ਬਹੁਤ ਵੱਡਾ ਕਰਮ ਕਰ ਦਿੱਤਾ। ਤੇ ਇਸ ਪ੍ਰੇਮ ਨੂੰ ਸੰਭਾਲਣ ਵਾਸਤੇ ਸਾਡੀ ਜਿਹੜੀ ਆ ਉਮਰ ਖਰਚ ਹੋ ਜਾਣੀ ਚਾਹੀਦੀ ਆ। ਜੇ ਸਾਡੇ ਤੋਂ ਇਹ ਪ੍ਰੇਮ ਨਾ ਸੰਭਾਲਿਆ ਗਿਆ, ਅਸੀਂ ਸਮਝਿਆ ਵੀ ਸਾਹਮਣੇ ਵਾਲਾ ਪਾਗਲ ਆ, ਤੇ ਫਿਰ ਬਹੁਤ ਕੁਝ ਜਿਹੜਾ ਉਹ ਅਸੀਂ ਗਵਾ ਬਹਿੰਦੇ ਹਾਂ। ਕਿਸੇ ਟਾਈਮ ਕਿਸੇ ਹੱਦ ਤੱਕ ਸਾਡੀਆਂ ਚਲਾਕੀਆਂ ਉਹ ਕੰਮ ਕਰਦੀਆਂ, ਸਾਨੂੰ ਲੱਗਦਾ ਕਿ ਸਾਹਮਣੇ ਵਾਲਾ ਬੇਵਕੂਫ ਆ, ਉਹਨੂੰ ਕੁਝ ਨਹੀਂ ਪਤਾ। ਤੇ ਚਲਾਕ ਹੋਣਾ ਸਾਡਾ ਹੱਕ ਹੁੰਦਾ, ਤੇ ਜਿਹੜੀਆਂ ਚਲਾਕੀਆਂ ਹੁੰਦੀਆਂ, ਇਹ ਗੁਨਾਹ ਵਾ, ਇਹਨੂੰ ਕੁਦਰਤ ਕਦੀ ਮਾਫ ਨਹੀਂ ਕਰਦੀ। ਔਰ ਇਹ ਚਲਾਕੀਆਂ ਘੁੰਮ ਘੁਮਾ ਕੇ ਦੁਬਾਰਾ ਮਿਜ਼ਾਈਲਾਂ ਵਾਂਗੂ ਸਾਡੇ ਤੇ ਹੀ ਫਾਇਰ ਹੋ ਜਾਂਦੀਆਂ ਆ ਕੇ। ਤੇ ਇਹ ਕਰਕੇ ਜੇ ਕੋਈ ਤੁਹਾਡੇ ਨਾਲ ਪ੍ਰੇਮ ਕਰਦਾ, ਕੋਈ ਸਨੇਹ ਕਰਦਾ, ਤੇ ਉਹਦੇ ਪ੍ਰੇਮ ਨੂੰ ਹਮੇਸ਼ਾ ਹੀ ਆਪਣੀ ਤਲੀ ਤੇ ਰੱਖ ਕੇ ਤੋਲਦੇ ਨਾ ਰਹੋ। ਉਹਦੇ ਪ੍ਰੇਮ ਨੂੰ ਪ੍ਰੇਮ ਸਮਝੋ ਤੇ ਉਹਦੀ ਉਹੀ ਕਦਰ ਕਰੋ। ਜਿੰਨਾ ਚਿਰ ਤੁਸੀਂ ਆਪਣੇ ਆਪ ਨੂੰ ਪਿਆਰ ਕਰਦੇ ਹੋ, ਓਨਾ ਹੀ ਉਹਨੂੰ ਕਰੋ, ਕਿਉਂਕਿ ਜਿਹਨੇ ਪ੍ਰੇਮ ਕੀਤਾ ਵਾ, ਗੁਰੂ ਸਾਹਿਬ ਕਹਿੰਦੇ ਆ ਕਿ ਪ੍ਰੇਮ ਦੇ ਵਿੱਚ ਅਕਲ ਕੋਈ ਕੰਮ ਨਹੀਂ ਕਰਦੀ। ਜਾਂ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਤੇ ਜਿੱਥੇ ਅਸੀਂ ਪ੍ਰੀਤ ਪਾ ਲਈਏ, ਨਿਉ ਕੋਈ, ਤੇ ਜਿੱਥੇ ਸਾਨੂੰ ਬਣੀ ਬਣਾਈ ਪ੍ਰੇਮ ਦੀ ਖੇਡ ਮਿਲ ਜੇ, ਕੋਈ ਸਾਨੂੰ ਚਾਹੁਣ ਵਾਲਾ ਹੋਵੇ, ਤੇ ਸਾਡੇ ਤੋਂ ਵੱਡਾ ਜਿਹੜਾ ਵਾ ਉਹ ਨਸੀਬਾਂ ਵਾਲਾ ਇਸ ਦੁਨੀਆ ਤੇ ਕੋਈ ਨਹੀਂ। ਔਰ ਜੇ ਅਸੀਂ ਪ੍ਰੇਮ ਨੂੰ ਗਵਾ ਲਿਆ, ਜੇ ਪ੍ਰੇਮ ਦਾ ਹੀ ਗਲਾ ਘੁੱਟਤਾ, ਤੇ ਸਾਡੇ ਤੋਂ ਬਦਨਸੀਬ ਵੀ ਕੋਈ ਨਹੀਂ ਗਾ।
इस तरह ज़िंदगी ने दिया है हमारा साथ, जैसे कोई निभा रहा हो रकीब से। ਇਹ ਸਾਹਿਰ ਲੁਧਿਆਣਵੀ ਜੀ ਦੇ ਸ਼ਬਦ ਨੇ, ਬੜਾ ਪਿਆਰਾ ਸ਼ੇਅਰ ਉਹਨਾਂ ਦਾ। ਤੇ ਰਕੀਬ ਕਹਿੰਦੇ ਆ ਉਰਦੂ ਦੇ ਵਿੱਚ ਤੁਹਾਡੇ ਸ਼ਰੀਕ ਨੂੰ ਜਾਂ ਤੁਹਾਡੇ ਬੁਰਾ ਕਰਨ ਵਾਲੇ ਨੂੰ। ਚੰਗੇ ਦਾ ਆਪੋਜ਼ਿਟ ਜਿਹੜਾ ਬੁਰਾ ਹੁੰਦਾ ਤੇ ਉਹ ਰਕੀਬ ਹੁੰਦਾ। ਤੇ ਇਸ ਤਰ੍ਹਾਂ ਜ਼ਿੰਦਗੀ ਉਹ ਕਹਿੰਦੇ ਵੀ ਮੈਨੂੰ ਨਿਭਾਉਣੀ ਪਈ ਏ। ਸ਼ਾਇਰ ਦੀ ਤੁਸੀਂ ਦੇਖੋ ਵੀ ਸਾਹਿਰ ਲੁਧਿਆਣਵੀ ਦੇ ਅੱਜ ਵੀ ਜਿਹੜੇ ਸ਼ਬਦ ਨੇ ਤੇ ਜਾਂ ਉਹਨਾਂ ਦੀਆਂ ਨਜ਼ਮਾਂ, ਜਿਹੜੀਆਂ ਗਜ਼ਲਾਂ, ਜੋ ਵੀ ਉਹਨਾਂ ਨੇ ਲਿਖਿਆ ਸ਼ਾਇਰ ਦਾ ਪੜ੍ਹ ਕੇ, ਤੇ ਉਰਦੂ ਦੇ ਇਹ ਮਹਾਨ ਰਾਈਟਰ ਸੀ। ਤੇ ਇਹਨਾਂ ਸ਼ੇਅਰਾਂ ਦੇ ਵਿੱਚ ਜਦੋਂ ਇਹ ਦਰਦ ਲਹਿੰਦਾ ਵਾ, ਕਿਤੇ ਨਾ ਕਿਤੇ ਤੇ ਸ਼ਾਇਰਾਂ ਨੂੰ ਸੱਟ ਵੱਜਦੀ ਆ ਤੇ ਉਹ ਇਹ ਚੀਜ਼ਾਂ ਲਿਖਣ ਲਈ ਮਜਬੂਰ ਹੁੰਦੇ ਆ। ਤੇ ਉਹ ਜਦੋਂ ਘੁੱਟ ਪੀਂਦੇ ਆ ਅੱਗ ਦਾ ਭਰ ਕੇ, ਤੇ ਫੇਰ ਉਹ ਭਾਵੇਂ ਜਿੰਨੀ ਮਰਜ਼ੀ ਸਾਰੇ ਜ਼ਮਾਨੇ ਦੀ ਆਸ ਦੀ ਬਰਫ਼ ਖਾਈ ਜਾਣ, ਉਹਨਾਂ ਦਾ ਸੀਨਾ ਨਹੀਂ ਠਰਦਾ। ਇਸ ਕਰਕੇ ਇਹ ਜਿਹੜੇ ਸ਼ਬਦ ਆ ਕਿ ਉਹ ਕਹਿੰਦੇ ਵੀ ਮੈਂ ਤੇ ਇਸ ਤਰ੍ਹਾਂ ਨਿਭਾ ਲਈ ਆਪਦੀ, ਕਿ ਇਸ ਤਰ੍ਹਾਂ ਕਿਸੇ ਰਕੀਬ ਨਾਲ ਨਿਭਾਈ ਦੀ ਆ, ਪਰ ਮੈਂ ਆਪਣੀ ਲੋਈ ਚੁੱਕ ਕੇ ਕਿਸੇ ਨੂੰ ਜ਼ਖਮ ਨਹੀਂ ਵਿਖਾਏ ਆਪਣੇ। ਹਾਏ, ਕਿੰਨਾ ਦਰਦ ਆ ਇਹਨਾਂ ਸ਼ਬਦਾਂ ਦੇ ਵਿੱਚ, ਕਹਿ ਨਹੀਂ ਸਕਦੇ ਅਸੀਂ। ਪਰੇਸ਼ਾਨ ਹੋ ਤੁਮ ਭੀ, ਪਰੇਸ਼ਾਨ ਹੈਂ ਹਮ ਭੀ, ਚਲੋ ਮੈਕਦੇ ਮੇਂ ਯਹੀ ਬਾਤ ਹੋਗੀ। ਬਸ਼ੀਰ ਬਦਰ ਹੋਣਾਂ ਦਾ ਬੜਾ ਪਿਆਰਾ ਸ਼ੇਅਰ ਆ ਇਹ ਕਿ ਸ਼ਰਾਬ, ਮੈਂ ਨਹੀਂ ਕੋਈ ਕਹਿੰਦਾ ਕਿ ਸ਼ਰਾਬ ਬਹੁਤ ਚੰਗੀ ਚੀਜ਼ ਆ, ਕਿਉਂਕਿ ਮੈਂ ਸ਼ਰਾਬ ਪੀ ਕੇ ਵੇਖੀ ਆ, ਇਸ ਚੀਜ਼ ਨੂੰ ਹੰਢਾ ਕੇ ਵੇਖਿਆ ਆਪਣੇ ਹੱਡਾਂ ਤੇ। ਤੇ ਸ਼ਰਾਬ ਸਹਿਜੇ ਸਹਿਜੇ ਤੁਹਾਨੂੰ ਖਾ ਜਾਂਦੀ ਆ, ਪਰ ਇਹ ਸ਼ਾਇਰਾਂ ਨੂੰ ਥੋੜ੍ਹਾ ਜਿਹਾ, ਕਿਉਂਕਿ ਉਹਨਾਂ ਦੇ ਜਜ਼ਬਾਤਾਂ ਨੂੰ ਮੁੜ੍ਹਕਾ ਦਿੰਦੀ ਆ, ਉਹਨਾਂ ਦੇ ਸੈਂਟੀਮੈਂਟਸ ਨੂੰ ਥੋੜ੍ਹਾ ਜਿਹਾ ਚੁੱਕਦੀ ਆ, ਪਰ ਜਿਹੜੀ ਉਹਨਾਂ ਦੀ ਨਿਰਾਸ਼ਾ ਹੁੰਦੀ ਆ ਕੁਝ ਪਲ ਦੀ, ਜਿਹੜੀ ਆ ਸ਼ਰਾਬ ਦੇ ਦੋ ਘੁੱਟ ਆ, ਉਹ ਉਹਨਾਂ ਨੂੰ ਥੋੜ੍ਹਾ ਜਿਹਾ ਆਸਰਾ ਦਿੰਦੇ ਆ। ਤਾਂ ਹੀ ਤੇ ਸ਼ਿਵ ਜਿਹੜਾ ਸੀ ਉਹ ਸ਼ਰਾਬ ਦੇ ਵਿੱਚੋਂ ਆਪਣੀ ਜ਼ਿੰਦਗੀ ਦੇ ਅਰਥ ਭਾਲਦਾ ਰਿਹਾ ਔਰ ਉਹ ਜਿਹੜੀਆਂ ਪੀੜਾਂ ਸੀ ਉਹ ਸ਼ਰਾਬ ਉਹਨੂੰ ਆਰਾਮ ਦਿੰਦੀ ਸੀ ਔਰ ਉਹ ਬੋਤਲ 'ਚ ਹੀ ਡੁੱਬ ਗਿਆ ਐਂਡ ਦੀ ਬਾਕੀ। ਤੇ ਸ਼ਾਇਰ ਆ ਜਿਹੜੇ, ਇਹਨਾਂ ਨੂੰ ਮੈਕਦਾ, ਮੈਖਾਨਾ ਜਿਹੜਾ ਵਾ, ਉਹ ਇਹਨਾਂ ਤੋਂ ਪਾਸੇ ਨਹੀਂ ਜਾ ਸਕਦਾ। ਉਹ ਚਾਹੇ ਮੀਰ ਤਕੀ ਮੀਰ ਹੋਣ, ਗਾਲਿਬ ਹੋਣ ਜਾਂ ਦਾਗ ਦੇਹਲਵੀ ਹੋਣ, ਕੋਈ ਵੀ ਹੋਵੇ। ਬਹਾਦਰ ਸ਼ਾਹ ਜ਼ਫਰ ਸੀ, ਉਹਨਾਂ ਦੇ ਵੀ ਜਿਹੜੀ, ना किसी की आँख का नूर हूँ, ना किसी के दिल का करार हूँ। ਤੇ ਉਹਨਾਂ ਦੇ ਜਿਹੜੀ ਲਿਖੇ ਸ਼ਬਦ ਨੇ, जो किसी के काम ना आ सका मैं वो एक मुश्ते गुबार हूँ। ਮੁਸ਼ਤੇ ਗੁਬਾਰ ਕਹਿੰਦੇ ਧੂੜ ਦੇ ਬੱਦਲ ਨੂੰ। ਔਰ ਇੱਕ ਬਾਦਸ਼ਾਹ ਜਿਹਦੀ ਸਾਰੀ ਸਲਤਨਤ ਸੀ ਤੇ ਜਿਹਦੇ ਸਾਹਮਣੇ ਇੰਨੇ ਕੁ ਦਰਦ ਆ ਗਏ ਸੀ ਕਿ ਉਹਦੇ ਸ਼ਬਦ ਪੜ੍ਹੋ ਬਹਾਦਰ ਸ਼ਾਹ ਹੋਰਾਂ ਦੇ, ਕਿਉਂਕਿ ਐਂਡ ਦੀ ਬਾਕੀ ਬਹਾਦਰ ਸ਼ਾਹ ਨੂੰ ਜਦੋਂ ਕੈਦ ਕੀਤਾ ਗਿਆ ਰੰਗੂਨ ਦੇ ਵਿੱਚ, ਤੇ ਮਹਾਰਾਣੀ ਜਿੰਦਾਂ ਵੀ ਉੱਥੇ ਹੀ ਕੈਦ ਸੀ, ਔਰ ਨਾ ਮਹਾਰਾਣੀ ਜਿੰਦਾਂ ਦੀਆਂ ਪੀੜਾਂ ਦਾ ਕੋਈ ਅੰਤ ਸੀ, ਔਰ ਨਾ ਬਹਾਦਰ ਸ਼ਾਹ ਦੇ ਸ਼ਬਦਾਂ ਦੇ ਵਿੱਚ ਜਿਹੜੀ ਉਹਨਾਂ ਨੇ ਪੀੜ ਦੱਸੀ ਆ, ਨਾ ਕੋਈ اوہناں دا انت سی۔ تے ایہہ آ شبداں دے وچ سمیٹی ہوئی پیڑ، جیہدیاں میں اج تہاڈے نال گلاں کر رہیا۔ تے میں کدا جیہڑا اوہ کوئی آرام تے ضرور دیندا تھوڑا جیہا۔ بڑی پیاری اس گل کیتی آ ایہدے وچ، اس شعر دے وچ بشیر بدر ہوناں۔ میں چلو ایہہ وی تہاڈے نال گل کردا ہی جاواں۔ کسے دے بڑے پیارے شبد آ کہ ساڈی ایہہ جیہڑی زندگی آ، ایہہ کسے مصرعے دی ادھی پنکتی سمجھی گئی ہووے، اوس طرح دے ہی رہ جاندے آ۔ سارے مصرعے نوں سمجھنا، اس مصرعے دا کوئی شعر بننا، اس یا مقطع بننا یا مطلع بننا، اوہ بڑی دور دی گل ہو جاندا۔ اسیں تھوڑے جیہے دو کو شبداں ہی نوں وی ویکھ کے سمجھدے آں کہ اسیں بہت کجھ زندگی سمجھ لیا، پر اوہ ساڈی سمجھ نہیں ہوندی، اوہ ساڈا بھرم ہوندا۔ زندگی جیہڑی آ، جے تے ایہنوں ویاپک طور تے ویکھیا جاوے تے ساڈے کوئی ارتھ ہی نہیں بندے۔ ساڈی دھرتی وی بہت چھوٹی آ تے ساڈی ہوند تے جیہڑی آ اوہ بہت پرے چل جاندی آ کہ اسیں آہی کہندے میں، میں، پر میں والا کوئی سودا ہی نہیں۔ اسیں کہندے اسیں زیادہ پڑھے لکھے آں، پر میں کہندا کیٹ پتنگے آ جیہڑے، اوہ تہاڈے توں زیادہ پڑھے آ۔ میں پڑھ رہیا سی کہ کیڑی جدوں آپدے واسطے ڈمپ کردی آ، آپدے بھار توں 50 گنا ودھ اوہ وزن چک کے لے جاندی آ، اور کنک دا دانا وی اوہنے آپدے سٹور چ رکھنا اور اوہنوں وی چار حصیاں چ توڑ دینا۔ اور اوہنوں اینی سوجھ آ کہ جے ایہنوں میں توڑیا نا تے ایہہ نمی نال کل نوں اگ جوگا اور ایہہ ساڈے کھان واسطے نہیں رہنا۔ ایہہ چیزاں اسیں تے یونیورسٹیاں چ پڑھدے آں، سانوں سکھایا جاندا۔ ایہہ چیزاں قدرت نے کتھے سکھائیاں نیں؟ نیچر توں ودھ جیہڑا وا سیانا کوئی نہیں۔ پرکرتی آ، ہزاراں سال دا، سینکڑیاں سال دے جیہڑے تجربے آ، اوہ ساڈے سامنے ہوندے آ تے فیر ساڈی زندگی نوں جا کے ارتھ ملدے آ۔ اور اک پنکتی دے جے کوئی شبد اسیں کہیے کہ ساڈی زندگی آ تے اسیں سمجھ لیا، ایہہ تے کوئی گل ہی نہیں بندی۔ ساڈی ساری زندگی دی جیہڑی جدوجہد آ، اوہ اک تھوڑا جیہا سکھ بھالن دی جیہڑی ہوندی اے، چاہت ہوندی اے ساڈی۔ اسیں دیکھدے رہندے آں، محنت اس واسطے کردے رہندے آں کہ اسیں اک دن گھر بناواں گے چنگا، ساڈے کول کار ہوؤگی، ساڈے کول کوٹھی ہوؤگی، ساڈے کول پیلی ہوؤگی، ساਡੇ کول گہنے ہون گے، ساਡੇ کول آہ ہوؤگا، ساਡੇ کول اولاد ہوؤگی، ساਡੇ کول۔ پر ایہہ چیزاں جیہڑیاں، ایہہ سانوں جدوں اسیں 50 ਸਾਲ ਤੋਂ ਟੱਪਦੇ آں، 60 ਸਾਲ 'ਚ ਜਾਂਦੇ آں، تے فیر سانوں لگدا کہ اسیں غلط سی۔ تے جیہڑے بچے آ ساڈے پچھوں، اوہ وی سانوں کہنا شروع کر دیندے کہ سٹھیا گیا، کیونکہ 60 ਸਾਲ توں بعد جیہڑی آ برین تے ساڈی اوہ پکڑ نہیں رہندی۔ اور اسیں لگ بھگ جیہڑے آ بڑے چتر چلاک جیہڑے اپنے آپ نوں جوانی چ سمجھدے ہوندے آں، اسیں تھوڑا جیہا جیہڑا وا اوہ بچیاں وانگوں ہونا شروع ہو جاندے آں۔ اوہ ساڈا ایہہ جیہڑا بچپنا فیر دوبارہ ساڈے ول نوں آؤندا، ایہنوں ساڈے ہی بچے ایکسیپٹ نہیں کر پاؤندے۔ اور جیہڑے سمجھ جاندے اس چیز نوں، اوہدے نال دی تے کوئی ریس ہی نہیں۔ تے ਇਹ ਹੀ ਦੋਸਤੋ ਜਿਹੜੀਆਂ ਮੇਰੇ ਮਨ ਦੀਆਂ ਗੱਲਾਂ। ਸੁੱਖ ਜਿਹੜਾ ਵਾ ਉਹ ਪਰਮਾਤਮਾ ਸਾਨੂੰ ਦਿੰਦਾ। ਗੁਰਬਾਣੀ ਕਹਿੰਦੀ ਆ ਕਿ ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੇ ਆਏ ਮਨੁੱਖ, ਮੰਗਣਾ ਝੱਖ ਮਾਰਨਾ ਦੁੱਖ ਛੱਡ ਮੰਗੇ ਸੁੱਖ। ਤੇ ਸਾਨੂੰ ਕੁਦਰਤ ਤੋਂ ਤੰਦਰੁਸਤੀ ਮੰਗਣੀ ਚਾਹੀਦੀ ਆ। ਸਾਡਾ ਸੁੱਖ ਜਿਹੜੀ ਆ ਉਹ ਸਾਡੀ ਮਾਨਸਿਕ ਅਵਸਥਾ ਚੋਂ ਪੈਦਾ ਹੁੰਦਾ। ਇਹ ਸੀ ਦੋਸਤੋ ਮੇਰੀਆਂ ਕੁਝ ਸਵੇਰ ਦੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਪਾਇਆ, ਔਰ ਇਹ ਮੇਰੀ ਇੱਕ ਸਾਂਝ ਦਾ ਜ਼ਰੀਆ ਹੀ ਆ ਕਿ ਆਪਾਂ ਗੱਲਬਾਤ ਕਰ ਸਕੀਏ ਜਿੱਥੇ ਵੀ ਦੇਸ਼ ਵਿਦੇਸ਼ 'ਚ ਤੁਸੀਂ ਮੈਨੂੰ ਵੇਖਦੇ ਜੇ। ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਮੈਂ ਤੁਹਾਡੇ ਨਾਲ ਸਾਂਝ ਪਾਉਂਦਾ ਰਹਿ ਸਕਾਂ। ਤੇ ਮੈਂ ਤੇ ਆ ਪਿੰਡਾਂ ਦੀ ਜਿਹੜੀਆਂ ਗਲੀਆਂ ਦੀ ਮਹਿਕ ਆ ਆਪਣੀ ਤਲੀ ਤੇ ਧਰੀ ਫਿਰਦਾ, ਤੇ ਇਹ ਮੈਂ ਚਾਹੁੰਦਾ ਕਿ ਤੁਹਾਡੇ ਤੱਕ ਪਹੁੰਚੇ, ਔਰ ਇਹ ਗੱਲਾਂ ਮੇਰੇ ਦਿਲ ਨੂੰ ਵੀ ਸਕੂਨ ਦਿੰਦੀਆਂ, ਤੁਹਾਡੇ ਨੂੰ ਵੀ ਦਿੰਦੀਆਂ। ਤੇ ਆਓ ਇਸ ਤਰ੍ਹਾਂ ਹੀ ਇਸ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਇੱਕ ਸਾਂਝ ਪਾਉਂਦੇ ਰਹੀਏ ਇੱਕ ਦੂਜੇ ਦੇ ਨਾਲ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ, ਜੀਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।